ਰੁਕੋ, ਗੱਲ ਸੁਣੋ। ਅਗਰ ਤੁਸੀਂ ਬੱਚਾ ਪੈਦਾ ਕਰਨ ਦਾ ਸੋਚਿਆ ਹੋਇਆ ਵਾ ਜਾਂ ਤੁਸੀਂ ਪਲੈਨਿੰਗ ਕਰਨ ਦੇ ਇਸ ਚੀਜ਼ ਦੀ, ਤੇ ਫਿਰ ਇਹ ਵੀਡੀਓ ਤੁਹਾਡੇ ਲਈ। ਜਿੱਦਾਂ ਹੁਣ ਤੁਸੀਂ ਦੇਖਦੇ ਹੋਣੇ ਕਿ ਦੁਨੀਆ ਦੇ ਵਿੱਚ ਬਹੁਤ ਜਨਤਾ ਇੱਦਾਂ ਵਾ ਕਿ ਜਿਹੜੀ ਅਬਨੋਰਮਲ ਆ ਜਾਂ ਹੱਥ ਪੈਰ ਨਹੀਂ ਠੀਕ, ਜਾਂ ਜਿਨ੍ਹਾਂ ਦੇ ਮਾਂ ਪਿਓ ਦੇ ਵਿੱਚ ਕੋਈ ਨਾ ਕੋਈ ਇਫੈਕਟ ਡਿਫੈਕਟ ਵਾ, ਜਾਂ ਉੱਦਾਂ ਹੀ ਚਲੋ ਮੰਨ ਲਓ ਉੱਦਾਂ ਹੀ ਇੰਨੇ ਮਤਲਬ ਕਿ ਵਰਦੀ ਨਹੀਂ ਹੈਗੇ ਨਾ, ਇੱਕ ਹੀ ਆਪਣੇ ਦੋ ਜਣੇ ਤੋਂ ਇਲਾਵਾ ਕਿਸੇ ਨੂੰ ਮਤਲਬ ਹੈਂਡਲ ਕਰ ਸਕਣ ਜਾਂ ਉਹਨੂੰ ਕੁਛ ਬਣਾ ਸਕਣ, ਹੈ ਨਾ। ਕਿੰਨੀ ਦੁਨੀਆ ਵਾ, ਬੜੀ ਦੁਨੀਆ ਦੇ ਵਿੱਚ ਇੱਦਾਂ ਵਾ ਕਿ ਜਿਨ੍ਹਾਂ ਤੋਂ ਪੈਸਾ ਨਹੀਂ ਹੈਗਾ ਪੜ੍ਹਾਉਣ ਲਈ ਜਾਂ ਹੋਰ ਵੀ ਕੁਛ। ਜਿੱਦਾਂ ਜਾਨਵਰ ਤੁਸੀਂ ਦੇਖੋਗੇ, ਕੋਈ ਵੀ ਸ਼ੇਰ ਲੈ ਲਓ, ਸ਼ੇਰਨੀ ਲੈ ਲਓ, ਠੀਕ ਆ, ਚਿੜੀਆਂ 'ਚ ਲੈ ਲਓ, ਕੋਈ ਵੀ ਲੈ ਲਓ ਜਾਨਵਰ, ਸੱਪ ਲੈ ਲਓ, ਚਲੋ ਸੱਪ ਦੇ ਲਓ, ਹੈ ਨਾ। ਹੁਣ ਜਿੱਦਾਂ ਸੱਪ ਹੁੰਦਾ ਨਾ, ਸੱਪਣੀ ਦੇ ਬੱਚਾ ਹੁੰਦਾ, ਕੁੱਤੇ ਦੇ ਬੱਚਾ ਹੁੰਦਾ, ਕੁੱਤੀ ਦੇ, ਹੈ ਨਾ, ਅਤੇ ਉਹ ਡੈਡੀ ਜਿਹੜਾ ਚਾਹੁੰਦੀ ਆ ਨਾ, ਉਹ ਤੋਂ ਉਹ ਸਾਰੀਆਂ ਆਪਸ਼ਨਾਂ ਦੇ ਵਿੱਚੋਂ ਬੈਸਟ ਚਾਹੁੰਦੀ ਆ, ਕੈਪੇਬਲ ਚਾਹੁੰਦੀ ਆ, ਨਹੀਂ ਤਾਂ ਨਹੀਂ। ਸਮਝਦੇ ਗੱਲ? ਇਸ ਮਤਲਬ ਕਿ ਨੇਚਰ ਦੇ ਵਿੱਚ ਹੀ ਹੈ ਕਿ ਸਿਰਫ ਕੈਪੇਬਲ ਜਾਂ ਥੋੜ੍ਹਾ ਜਿਹਾ ਵਰਦੀ ਹੋਊਗਾ ਜਾਂ ਥੋੜ੍ਹਾ ਜਿਹਾ ਕਿ ਇੱਕ ਤਕੜਾ ਹੈਲਥੀ, ਹੈ ਨਾ, ਮਤਲਬ ਜਿਹੜਾ ਯੋਗਿਆ ਹੈਗਾ ਵਾ ਉਹਦੇ ਹੀ ਉਹਦਾ ਉਹੀ ਨਿਆਣਾ ਕਰਨ ਦੇ ਯੋਗ ਮੰਨਿਆ ਜਾਣਾ ਚਾਹੀਦਾ ਵਾ, ਉੱਦਾਂ ਨਹੀਂ। ਕਾਹਤੋਂ ਇਹ? ਪਰ ਆਪਣੇ ਇੰਡੀਆ ਦੇ ਵਿੱਚ ਤਾਂ ਖਾਸ ਕਰ ਇਸ ਚੀਜ਼ ਨੂੰ ਬਹੁਤ ਵੱਡੀ ਆਪਣੀ ਜਿੱਤ ਮੰਨਦੇ ਆ, ਖੁਸ਼ੀ ਮੰਨਦੇ ਆ, ਜਾਂ ਇਹ ਬਹੁਤ ਵੱਡੀ ਮਤਲਬ ਕਿ ਅਚੀਵਮੈਂਟ ਮੰਨਦੇ, ਨਿਆਣਾ ਹੋ ਗਿਆ, ਸਾਡੇ ਨਿਆਣਾ ਹੋ ਗਿਆ। ਜਿਹਦੇ ਨਹੀਂ ਹੋਇਆ, ਹੋਏ ਹੋਏ ਹੋਏ। ਬੜੇ ਜਾਨਵਰਾਂ ਦੇ ਨਹੀਂ ਹੁੰਦਾ, ਬੜੀਆਂ ਪ੍ਰਜਾਤੀਆਂ ਦੇ ਨਹੀਂ ਹੁੰਦਾ, ਕੀ ਹੁੰਦਾ ਉਹਨਾਂ ਦੇ? ਕੁਛ ਵੀ ਨਹੀਂ ਹੁੰਦਾ। ਜੇ ਤੁਹਾਨੂੰ ਜ਼ਿਆਦਾ ਹੀ ਬੱਚੇ ਬੱਚੇ ਦਾ ਹੈਗਾ, ਨਿਆਣਾ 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 ਕਰਦੇ ਆ, ਇੰਨੇ ਬੱਚੇ ਤੁਰੇ ਫਿਰਦੇ ਆ, ਇੰਨੇ ਬੱਚੇ ਉੱਥੇ ਔਰਫਨੇਜ ਦੇ ਵਿੱਚ ਆ, ਕਿੰਨੇ ਹੀ ਆ ਬੱਚੇ ਜਿਹੜੇ ਗਰੀਬ ਆ, ਜਿਨ੍ਹਾਂ ਦੇ ਪੰਜ ਪੰਜ ਬੱਚੇ ਕਰੀ ਬੈਠੇ ਆ ਬਾਂਦਰ ਭੀਖ ਮੰਗਣ ਲਈ, ਉਹਨਾਂ ਦੇ ਬੱਚੇ ਲੈ ਲਓ। ਕਿੱਦਾਂ ਦਾ ਚਾਹੀਦਾ ਤੁਹਾਨੂੰ ਉੱਦਾਂ ਦਾ ਲੈ ਲਓ। ਕਿ ਤੁਹਾਡੇ ਤੁਸੀਂ ਮਤਲਬ ਤੁਹਾਡੇ ਮਤਲਬ ਖੂਨ ਦੇ ਵਿੱਚ ਕੋਈ ਜਾਂ ਤੁਹਾਡੇ ਡੀ ਐਨ ਏ ਦੇ ਵਿੱਚ ਕੁਛ ਵੱਖਰਾ ਆ ਜਾਣਾ ਵਾ ਕਿ ਮੇਰਾ ਦਿਮਾਗ ਚੱਲਦਾ ਵਾ ਦਸ ਪਰਸੈਂਟ ਅਤੇ ਮੇਰੇ ਬੱਚੇ ਦਾ ਵੀ ਚੱਲੂਗਾ ਦਸ ਪਰਸੈਂਟ, ਜੇ ਮੇਰੀਆਂ ਅੱਖਾਂ ਨੀਲੀਆਂ ਤਾਂ ਉਹਦੀਆਂ ਵੀ ਨੀਲੀਆਂ ਹੋ ਜਾਊਗੀਆਂ, ਤਾਂ ਕਰਨਾ ਉੱਦਾਂ ਲਓ ਇੰਨੇ।